ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਹਵਾ ਚੱਲ ਰਹੀ ਹੈ, ਸਵੇਰ ਸਵੇਰ ਦਾ ਟਾਈਮ। ਅੱਜ ਤੁਹਾਨੂੰ ਇੱਕ ਕੋਈ ਆਪਾਂ ਨਵੀਂ ਟ੍ਰਿਕ ਦੱਸਦੇ ਹਾਂ ਤੇ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਆਪਾਂ ਪੂਰੀ ਕਰ ਸਕਦੇ ਹਾਂ। ਤੇ ਲਓ ਜੀ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਰਿਕਵੈਸਟ ਹੈ ਜੀ, ਪਲੀਜ਼ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਿਓ। ਜਿਨ੍ਹਾਂ ਦਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਜੀ। ਤੇ ਬੈਲ ਆਈਕਨ ਨਾਲ ਪ੍ਰੈਸ ਜਰੂਰ ਕਰ ਲਿਓ। ਤੇ ਅੱਜ ਦਾ ਅੱਜ ਦੀ ਆਪਾਂ ਵੀਡੀਓ ਬਣਾਉਣੇ ਆ ਜੀ ਮੱਖੀਆਂ ਭਜਾਉਣ ਦੀ ਟ੍ਰਿਕ, ਕਿਉਂਕਿ ਮੱਖੀਆਂ ਬਹੁਤ ਜ਼ਿਆਦਾ ਤੰਗ ਕਰਦੀਆਂ ਜਦੋਂ ਆਪਾਂ ਅੰਦਰ ਵੀ ਵੜਦੇ ਨਾ ਆਪਦੇ ਕਮਰੇ ਦੇ ਵਿੱਚ, ਹਨਾ, ਤੇ ਘਰ ਦੇ ਅੰਦਰ ਕਰਦੇ ਆਪਣੇ ਉੱਪਰ ਬਹਿ ਬਹਿ ਕੇ ਅੰਦਰ ਚਲੀਆਂ ਜਾਂਦੀਆਂ ਮੱਖੀਆਂ, ਜਿਹੜੀਆਂ ਬਹੁਤ ਤੰਗ ਕਰਦੀਆਂ। ਖਾਣ ਪੀਣ ਵਾਲੀਆਂ ਚੀਜ਼ਾਂ ਤੇ ਬਹਿੰਦੀਆਂ ਜਾਂ ਕਈ ਵਾਰ ਚਾਹ ਪਾਣੀ ਪੀਂਦੇ ਆ ਆਪਾਂ ਤੇ ਪਹਿਲਾਂ ਡਿੱਗ ਪੈਂਦੀਆਂ, ਫਿਰ ਆਪਣੀ ਚਾਹ ਪਾਣੀ ਪੀਤੀ ਬੇਕਾਰ ਜਾਂਦੀ ਆ। ਤੇ ਉਸ ਦੇ ਲਈ ਇੱਕ ਨਵੀਂ ਟ੍ਰਿਕ ਹੈ ਜੀ, ਨਾਲੇ ਤਾਂ ਆਪਣੀ ਫਰਸ਼ ਸਾਫ਼ ਹੋ ਜੂਗੀ ਤੇ ਨਾਲੇ ਆਪਣੀਆਂ ਮੱਖੀਆਂ ਘਰ ਦੇ ਵਿੱਚੋਂ ਭੱਜ ਜਾਣਗੀਆਂ। ਇਹਦੇ ਵਾਸਤੇ ਜੀ ਤੁਸੀਂ ਇੱਕ ਲੈਣੀ ਆ ਸ਼ੈਂਪੂ ਦੀ ਪੁੜੀ, ਕੋਈ ਵੀ ਸ਼ੈਂਪੂ ਲੈ ਲਿਓ ਤੁਸੀਂ, ਜਿਹੜਾ ਤੁਸੀਂ ਵੀ ਜਿਵੇਂ ਜਿਹੜਾ ਵੀ ਤੁਹਾਨੂੰ ਮਿਲਦਾ ਵਾ, ਉਹ ਤੁਸੀਂ ਇੱਕ ਸ਼ੈਂਪੂ ਦੀ ਪੁੜੀ ਪਾ ਲਿਓ ਜੀ। ਆਪਾਂ ਇੱਕ ਸ਼ੈਂਪੂ ਦੀ ਪੁੜੀ ਪਾ ਲਈਏ, ਨਾਲੇ ਆਪਾਂ ਪੋਚਾ ਲਾਉਣਾ ਸਾਰੇ ਘਰ ਦੇ ਵਿੱਚ ਤੇ ਨਾਲੇ ਆਪਣੀਆਂ ਮੱਖੀਆਂ, ਫਰਸ਼ ਸਾਫ਼ ਹੋ ਜੂ, ਨਾਲੇ ਆਪਣੀਆਂ ਮੱਖੀਆਂ ਭੱਜ ਜਾਣਗੀਆਂ। ਦੂਜੀ ਟ੍ਰਿਕ ਹੈ ਜੀ ਇਹਦੇ, ਦੂਜੀ ਚੀਜ਼ ਇਹਦੇ ਵਿੱਚ ਹੈਗੀ ਹੈ ਜੀ ਫਰਲੈਨ ਦੀਆਂ ਗੋਲੀਆਂ। ਇਹ ਨਾ ਫਰਲੈਨ ਦੀਆਂ ਗੋਲੀਆਂ ਮੈਂ ਮੱਝਾਂ ਨੂੰ ਮੱਝ ਨੂੰ ਦਿੱਤੀਆਂ ਸੀਗੀਆਂ ਤੇ ਉਹਦੇ ਵਿੱਚੋਂ ਇਹ ਪਈ ਨੂੰ ਕਿਤੇ ਸੈੱਲ ਚੜ੍ਹ ਗਈ ਇਹਨੂੰ, ਤੇ ਇਹ ਊਂ ਸਮੈਲ ਇਹ 'ਚ ਬਹੁਤ ਆਉਂਦੀ ਆ ਜੀ। ਤੇ ਤੁਸੀਂ ਇਹ ਕੇਰਾਂ ਦੋ ਪਾ ਲਿਓ, ਮੈਂ ਦੋ ਪਾ ਲੈਂਦੀ ਆ। ਤੇ ਇਹਨੂੰ ਊਂ ਤਾਂ ਇਹ ਸਮੈਲ ਬਹੁਤ ਆ, ਥੋੜ੍ਹੀਆਂ ਖੁਰ ਗਈਆਂ। ਇਹ ਇਹ ਸਸਤਾ ਹੀ ਪੈਕਟ ਹੁੰਦਾ ਜੀ, ਵੀਹਾਂ ਪੱਚੀਆਂ ਰੁਪਈਆਂ ਦਾ ਪੈਕਟ ਆ, ਕੋਈ ਬਾਹਲਾ ਮਹਿੰਗਾ ਨਹੀਂ। ਅੱਗੇ ਫਰਲੈਨ ਦਾ ਪੋਚਾ ਲਾਉਂਦੇ ਸੀ, ਉਹ ਬਹੁਤਾ ਕਾਮਯਾਬ ਨਹੀਂਗਾ। ਇਹ ਟ੍ਰਿਕ ਬਹੁਤ ਕਾਮਯਾਬ ਆ ਜੀ, ਕਿਉਂਕਿ ਗੋਲੀਆਂ 'ਚ ਸਮੈਲ ਥੋੜ੍ਹੀ ਜਿਹੀ ਜ਼ਿਆਦਾ ਹੀ ਆਉਂਦੀ ਹੁੰਦੀ ਆ। ਗੋਲੀਆਂ ਵਧੀਆ ਚੀਜ਼ ਆ। ਹੁਣ ਆਪਾਂ ਇਹਨੂੰ ਕਿਸੇ ਵੀ ਚੀਜ਼ ਦੇ ਨਾਲ ਇੱਥੋਂ ਕੁੱਟ ਲੈਂਦੇ ਆ, ਕਿਉਂਕਿ ਹੁਣ ਤਾਂ ਇਹ ਭੁਰੀਆਂ ਐਵੇਂ ਹੀ ਆ ਕੁਛ। ਆਪਾਂ ਇਹਨੂੰ ਕੁੱਟ ਲੈਂਦੇ ਆ ਆ ਵੀ ਇਸ ਤਰ੍ਹਾਂ ਕਰਕੇ ਹੀ ਇਹ ਭੁਰ ਗਈਆਂ। ਮੇਰੇ ਕੋਲ ਹੁਣ ਇੱਥੇ ਕੋਈ ਚੀਜ਼ ਨਹੀਂ ਕੁੱਟਣ ਨੂੰ, ਆਪਾਂ ਕੁੱਟ ਲਈਏ ਇਹਨਾਂ ਨੂੰ। ਵਾਹਿਗੁਰੂ ਜੀ। ਬਹੁਤ ਛੇਤੀ ਇਹ ਭੁਰ ਜਾਂਦੀਆਂ ਜੀ, ਐਡੀ ਗੱਲ ਨਹੀਂ ਵੀ ਇਹ ਭੁਰਦੀਆਂ ਨਹੀਂ ਗਾ, ਛੇਤੀ ਭੁਰ ਜਾਂਦੀਆਂ ਇਹ। ਤੇ ਇਹਨਾਂ 'ਚੋਂ ਸਮੈਲ ਬਹੁਤ ਆਉਂਦੀ ਹੈ। ਜੇ ਤੁਸੀਂ ਇਹਦਾ ਦੋ ਦੋ ਤਿੰਨ ਦਿਨ ਯਾਨੀ ਕਿ ਲਗਾਤਾਰ ਪੋਚਾ ਲਾ ਦਿਓ ਇਹਦਾ, ਤੇ ਫੇਰ ਮੁੜ ਕੇ ਤੁਸੀਂ ਹਫ਼ਤੇ ਬਾਅਦ ਲਾ ਦਿਆ ਕਰੋ, ਤੇ ਤੁਹਾਡੇ ਘਰੇ ਕਦੇ ਵੀ ਮੱਖੀਆਂ ਨਹੀਂ ਆਉਣਗੀਆਂ। ਜਿਵੇਂ ਹੁਣ ਹਵਾ ਚੱਲ ਰਹੀ ਹੈ ਨਾ, ਜਿਵੇਂ ਆਪਾਂ ਪੋਚਾ ਲਾ ਕੇ ਕੰਮ ਧੰਦਾ ਕਰਕੇ ਬਾਅਦ ਚ ਪੋਚਾ ਲਾਇਓ ਜੀ ਤੁਸੀਂ, ਕਿਉਂਕਿ ਫਿਰ ਕੋਈ ਆਵਾਜਾਈ ਨਹੀਂ ਹੋਊਗੀ, ਬਾਹਰ ਬੂਹਾ ਨਹੀਂ ਖੁੱਲੂਗਾ ਤੇ ਅੰਦਰੋਂ ਭੱਜ ਜਾਣਗੀਆਂ। ਬਾਹਰ ਤਾਂ ਜੀ ਆ ਹੀ ਜਾਂਦੀਆਂ ਜੇ ਆਪਾਂ ਬਾਹਰ ਦੀ ਗੱਲ ਕਰੀਏ, ਪਰ ਘੱਟ ਜਾਣਗੀਆਂ। ਲਓ ਜੀ, ਆਪਾਂ ਇਸੇ ਤਰ੍ਹਾਂ ਸੈਲਫ ਤੇ ਹੀ ਇਹਨੂੰ ਕਰ ਲਿਆ, ਪੀਸ ਲਿਆ ਗੋਲੀਆਂ ਨੂੰ ਇਸ ਤਰ੍ਹਾਂ ਕਰਕੇ। ਸ਼ੈਂਪੂ ਤੇ ਗੋਲੀਆਂ ਆਪਾਂ ਪਾ ਦਿੱਤੀਆਂ ਵਿੱਚ।
ਪੀਸ ਕੇ। ਤੇ ਵੈਸੇ ਤਾਂ ਜੰਮੀਆਂ ਜਿਹੀਆਂ ਹੀ ਸੀਗੀਆਂ, ਪਰ ਇਹਨਾਂ ਦੀ ਸਮੈਲ ਬਹੁਤ ਆਉਂਦੀ ਹੈ ਜੀ, ਬਹੁਤ ਚੜ੍ਹੀ ਜਾਂਦੀ। ਜੇ ਤੁਹਾਨੂੰ ਫੋਨ ਵਿੱਚ ਦੀ ਦਿਸਦੀ ਹੁੰਦੀ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਦੀ। ਤੇ ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਲਈਏ, ਪਾਣੀ ਪਾ ਲਈਏ ਜੀ ਪੋਚੇ ਵਾਸਤੇ। ਤੇ ਇਹ ਪਾਣੀ ਆਪਾਂ ਪੋਚੇ ਵਾਸਤੇ ਪਾਉਣ ਪਾਉਣਾ ਇਹ ਹੈਗਾ ਤਾਂ ਵੀ ਪਹਿਲਾਂ ਆਪਾਂ ਸਾਫ਼ ਪੋਚਾ ਲਾਵਾਂਗੇ ਜੀ, ਇਹਦੇ ਵਿੱਚ ਹੀ ਨਹੀਂ ਲਾਉਂਦੇ, ਕਿਉਂਕਿ ਆਪਾਂ ਝਾੜੂ ਤੋਂ ਮਗਰੋਂ ਜਦੋਂ ਪੋਚਾ ਲਾਈਏ ਹਵਾ ਵਗਦੀ ਬਹੁਤ ਮਿੱਟੀ ਆਉਂਦੀ ਹੈ ਜੀ, ਪੋਚਾ ਗੰਦਾ ਹੋ ਜਾਂਦਾ। ਖਾਸ ਕਰਕੇ ਟਾਇਲ ਤੇ ਤਾਂ ਇੰਨੀ ਗੰਦਗੀ ਜੰਮਦੀ ਆ ਨਾ, ਬਾਹਲੀ ਜ਼ਿਆਦਾ ਜੰਮਦੀ ਆ। ਪੱਥਰ ਟਾਇਲ ਤੁਸੀਂ ਜਾਂ ਤੁਹਾਡੀ ਆਰਜੀ ਫਰਸ਼ ਊਂ ਲੱਗੀ ਆ, ਤੁਸੀਂ ਉਹ 'ਤੇ ਵੀ ਲਾ ਸਕਦੇ ਆ। ਤੁਸੀਂ ਡੇਲੀ ਇਹਨੂੰ ਪਾਓ ਬਣਾ ਕੇ ਰੱਖਣਾ ਤਾਂ ਤੁਸੀਂ ਇੱਕ ਬੋਤਲ ਦੇ ਵਿੱਚ ਇਹਨੂੰ ਬਣਾ ਕੇ ਵੀ ਰੱਖ ਸਕਦੇ ਆ। ਤੇ ਪਰ ਆਪਾਂ ਇਸ ਤਰ੍ਹਾਂ ਕਰ ਲਿਆ ਜੀ, ਸ਼ੈਂਪੂ ਨਾਲ ਝੱਗ ਬਣ ਗਈ ਆ। ਕਈ ਲੋਕ ਨੂਣ ਵੀ ਪਾ ਲੈਂਦੇ ਆ, ਮੈਨੂੰ ਕਿਸੇ ਭੈਣ ਨੇ ਦੱਸਿਆ ਸੀ ਵੀ ਨੂਣ ਪਾ ਲਿਆ ਕਰ ਵਿੱਚ, ਭੈਣੇ ਨੂਣ ਦੇ ਨਾਲ ਖਾਰ ਪਊਗੀ। ਮੈਂ ਤਾਂ ਤੌੜੇ 'ਚ ਵੀ ਨੂਣ ਨਹੀਂ ਪਾਉਂਦੀ ਗੀ, ਕਿਉਂਕਿ ਖਾਰ ਵੀ ਮਤਲਬ ਕਿ ਖਰਨ ਲੱਗ ਜਾਣਗੀਆਂ ਮੁੜ ਕੇ ਕੰਧਾਂ ਵਗੈਰਾ। ਤੇ ਸ਼ੈਂਪੂ ਤੇ ਫਰਲੈਨ ਦੀਆਂ ਗੋਲੀਆਂ ਨਾਲ ਮਤਲਬ ਕਿ ਸਮੈਲ ਆ ਜੂਗੀ ਤੇ ਇਹਦੇ ਨਾਲ ਕਲੀਨਿੰਗ ਹੋ ਜੂਗੀ। ਨੂਣ ਦੀ ਥਾਂ ਤੇ ਸ਼ੈਂਪੂ ਪਾ ਲਿਆ ਆਪਾਂ, ਠੀਕ ਆ ਜੀ। ਤੇ ਹੁਣ ਉਸ ਤੋਂ ਪਹਿਲਾਂ ਜੀ ਆਪਾਂ ਹੋਰ ਪੋਚਾ ਲਾਵਾਂਗੇ, ਪਹਿਲਾਂ ਥੋੜਾ ਬਹੁਤਾ ਇੱਥੇ ਮਾਰ ਲਾਂਗੇ। ਤੇ ਮੈਂ ਉਵੇਂ ਨਹੀਂ ਵੀ ਬਹੁਤ ਲੈ ਲੈ ਵੇਖਿਆ, ਹੰਢਦੇ ਨਹੀਂ ਪੋਚੇ ਜੀ। ਆਪਾਂ ਘਰੇ ਤੁਹਾਡੇ ਬੱਚਿਆਂ ਦੀ ਜਾਂ ਤੁਹਾਡੀ ਕੋਈ ਟੀ-ਸ਼ਰਟ ਬੇਕਾਰ ਹੋਈ ਆ ਹਨਾ, ਉਹਦੀ ਵਰਤੋਂ ਤੁਸੀਂ ਕਰ ਸਕਦੇ। ਇਹਨੂੰ ਆਪਾਂ ਡਿੱਪ ਕਰ ਲਈਏ ਇਹਦੇ ਵਿੱਚ, ਤੇ ਆਪਾਂ ਪਹਿਲਾਂ ਉਹ ਪੋਚਾ ਲਾ ਲਈਏ ਤੇ ਫਿਰ ਉੱਤੋਂ ਦੀ ਪੋਚਾ ਲਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਚਮਕ ਆਉਂਦੀ ਆ। ਤੇ ਜੇ ਤੁਹਾਨੂੰ ਸਮੈਲ ਵਿੱਚ ਦੀ ਕਿਤੇ ਫੋਨ ਦੇ ਆਉਂਦੀ ਹੁੰਦੀ ਤਾਂ ਤੁਹਾਨੂੰ ਦਿਖਾਉਂਦੇ। ਤੇ ਵੀ ਇੰਨੀ ਗੋਲੀਆਂ ਨਾਲ ਖੁਰੀਆਂ ਹੋਈਆਂ ਸੀਗੀਆਂ, ਫਿਰ ਵੀ ਇੰਨੀ ਸਮੈਲ ਆ ਰਹੀ ਆ ਜੀ। ਤੇ ਇਹਦੇ ਵਾਸਤੇ ਜੀ ਆਪਣਾ ਵਾਈਪਰ ਆ, ਮੈਂ ਤਾਂ ਇਸ ਤਰ੍ਹਾਂ ਵਾਈਪਰ ਤੇ ਹੀ ਇਹ ਮਤਲਬ ਕਿ ਲਾ ਲੈਣੀ ਹੁੰਦੀ ਆ। ਕੁਛ ਵੀ ਹੋਵੇ ਚੀਜ਼, ਕਮੀਜ਼ ਵਗੈਰਾ ਹੋਵੇ, ਆਪਣਾ ਲੋਅਰ ਪਾਟਿਆ ਹੋਵੇ, ਕੁਛ ਵੀ ਹੋਵੇ, ਵਾਈਪਰ ਤੇ ਚੜਾ ਕੇ ਮੈਂ ਤਾਂ ਪੋਚਾ ਲਾ ਦਿੰਦੀ ਹੁੰਦੀ ਆ। ਮੈਂ ਨਹੀਂ ਕਦੇ ਉੱਦਾਂ ਲਿਆ, ਉਹ ਮੈਨੂੰ ਨਹੀਂ ਚੰਗਾ ਲੱਗਦਾ ਸੂਤ ਜਿਹਾ। ਇਸ ਤਰ੍ਹਾਂ ਆਪਾਂ ਕੇਰਾਂ ਲਾ ਦਾਂਗੇ ਤੇ ਮੁੜ ਕੇ ਉੱਤੋਂ ਫਿਰ ਲੈਣ ਦਾ ਲਾ ਦਾਂਗੇ, ਕਿਉਂਕਿ ਆਪਣਾ ਪਾਣੀ ਗੰਦਾ ਨਾ ਹੋਊਗਾ ਤੇ ਸਾਰੇ ਵਧੀਆ ਕਲੀਨ ਹੋ ਜੂ। ਜੇ ਪਹਿਲਾਂ 'ਚ ਹੀ ਪਾਣੀ ਗੰਦਾ ਹੋ ਗਿਆ ਜੀ, ਫਿਰ ਮਤਲਬ ਕਿ ਉਹ ਭੈੜਾ ਲੱਗੂਗਾ ਉੱਤੇ। ਤੇ ਤੁਸੀਂ ਇਸ ਤਰ੍ਹਾਂ ਕਰਕੇ ਪਹਿਲਾਂ ਜਿਹੜੀ ਵੀ ਸਾਫ਼ ਪਾਣੀ ਦਾ ਪੋਚਾ ਲਾ ਲਿਓ ਜੀ, ਬਾਅਦ 'ਚ ਇਹਦੇ ਨਾਲ ਲਾਇਓ ਦੂਜੇ ਦੇ ਨਾਲ, ਫਰਲੈਨ ਵਾਲਾ ਬਾਅਦ 'ਚ ਲਾਵਾਂਗੇ ਆਪਾਂ। ਆਹ ਲਓ ਜੀ, ਆਪਾਂ ਆਹ ਟੀ-ਸ਼ਰਟ ਇਹ 'ਚ ਡਿਪ ਕਰਕੇ ਨਿਚੋੜ ਲਈ ਹੈ। ਦੁਬਾਰਾ ਫਿਰ ਤੁਹਾਨੂੰ ਆਪਾਂ ਡਿਪ ਕਰਕੇ ਇਹ 'ਚ ਨਿਚੋੜ ਦਿੰਨੇ ਆ। ਹੁਣ ਇਹਨੂੰ ਇਹਦੇ ਗਲ ਦੇ ਵਿੱਚ ਦੀ ਮੈਂ ਤਾਂ ਇਸ ਤਰ੍ਹਾਂ ਇਹ ਵਾਈਪਰ ਪਾ ਲੈਣੀ ਹੁੰਦੀ ਆ ਜੀ ਬਾਹਾਂ ਦੇ ਵਿੱਚ, ਇਸ ਤਰ੍ਹਾਂ ਕਰਕੇ ਇਹਨੂੰ ਫੋਲਡ ਕਰ ਲੈਣੀ ਹੁੰਦੀ ਇਸ ਤਰ੍ਹਾਂ ਕਰਕੇ ਦੋ ਤਿੰਨ ਤਹਿਆਂ ਦੇ ਵਿੱਚ, ਫਿਰ ਵਧੀਆ ਪੋਚਾ ਲੱਗ ਜਾਂਦਾ। ਤੇ ਹੁਣ ਆਪਾਂ ਪੋਚਾ ਲਾਉਣਾ ਕਰਦੇ ਹਾਂ ਸਟਾਰਟ।
ਤੁਹਾਨੂੰ ਆਪਦੇ ਆਪ ਹੀ ਪੋਚੇ ਦੀ ਸਫਾਈ ਦਿਸੂਗੀ ਜੀ। ਤੁਸੀਂ ਇਸ ਤਰ੍ਹਾਂ ਕੋਲੇ ਭਾਂਡਾ ਭਰ ਕੇ ਰੱਖਿਆ ਹਨਾ, ਫਿਰ ਵੀ ਮੱਖੀਆਂ ਨਹੀਂ ਆਉਂਦੀਆਂ। ਥੋੜ੍ਹਾ ਜਿਹਾ ਟਾਈਮ ਦੇ ਵਿੱਚ ਫਿਰ ਉਹ ਘੁਲ ਜਾਣਗੀਆਂ ਗੋਲੀਆਂ ਜਿਹੜੀਆਂ ਹੋਣਗੀਆਂ ਵਿੱਚ, ਜੇ ਤੁਹਾਡੇ ਤੋਂ ਬਰੀਕ ਨਹੀਂ ਕੁੱਟੀਆਂ ਗਈਆਂ ਤਾਂ। ਇਸ ਤਰ੍ਹਾਂ ਆਪਾਂ ਸਾਰੇ ਪੋਚਾ ਲਾ ਦਾਂਗੇ ਜਿਹਦੀ ਬਾਹਰ ਝੱਟ ਜਿੰਨਾ ਚਿਰ ਆਪਾਂ ਫਿਰਦੇ ਹਾਂ, ਇੰਨੇ ਟਾਈਮ 'ਚ ਹਵਾ ਲੱਗ ਜੂਗੀ ਤੇ ਫਿਰ ਆਪਾਂ ਬਾਹਰ ਬੂਹੇ ਕਰ ਦਾਂਗੇ ਬੰਦ ਜੀ। ਤੇ ਇਹਦੀ ਸਮੈਲ ਦੇ ਨਾਲ ਇਹ ਮਰਦੀਆਂ ਤਾਂ ਨਹੀਂ, ਅੱਧ ਮੋਈਆਂ ਜਿਹੀਆਂ ਹੋ ਜਾਣਗੀਆਂ, ਬਹਿਣਗੀਆਂ ਬਹਿੰਦੀਆਂ ਨਹੀਂ ਆਪਣੇ ਤੇ। ਜਦੋਂ ਆਪਾਂ ਬਾਹਰ ਖੋਲਾਂਗੇ ਤੇ ਆਪੇ ਬਾਹਰ ਭੱਜਣਗੀਆਂ ਇਹ। ਹੁਣ ਤਾਂ ਜਦੋਂ ਆਪਾਂ ਬਾਹਰ ਖੋਲਦੇ ਅੰਦਰ ਨੂੰ ਆਉਂਦੀਆਂ ਨਾ, ਫਿਰ ਇਹ ਆਪੇ ਬਾਹਰ ਨੂੰ ਭੱਜਣਗੀਆਂ। ਤੇ ਸ਼ੈਂਪੂ ਪਾਉਣ ਦਾ ਵਿੱਚ ਇਹ ਕਾਰਨ ਹੈ ਜੀ, ਆਪਣੇ ਫਰਸ਼ ਤੇ ਕੋਈ ਦਾਗ ਧੱਬਾ ਹੈ, ਉਹ ਸਾਰਾ ਵੀ ਇਹ ਤੋਂ ਸ਼ੈਂਪੂ ਨਾਲ ਚੱਕਿਆ ਜਾਊਗਾ ਜੀ, ਸਾਰਾ ਸਾਫ਼ ਹੋ ਜਾਊਗਾ। ਲਓ ਜੀ, ਆਪਾਂ ਸਵਾਰ ਕੇ ਸਾਰੇ ਲਾ ਲਈਏ, ਫਿਰ ਤੁਹਾਨੂੰ ਮਿਲਦੇ ਆ ਥੋੜ੍ਹੀ ਦੇਰ ਬਾਅਦ। ਲਓ ਜੀ, ਆਪਾਂ ਪੋਚਾ ਲਾਤਾ। ਮੱਖੀਆਂ ਜਿਹੜੀਆਂ ਸੀਗੀਆਂ ਦੇਖੋ ਇੱਧਰ ਬਾਹਰ ਨੂੰ ਭੱਜਣ ਦੀ ਕੋਸ਼ਿਸ਼ ਕਰ ਰਹੀਆਂ, ਦੋ ਚਾਰ ਸੀਗੀਆਂ ਜਿਹੜੀਆਂ ਇੱਥੇ ਅੰਦਰ ਆਹ ਦੇਖੋ। ਤੇ ਹਵਾ ਚੱਲਦੀ ਹੈ ਥੋੜ੍ਹੀ ਜਿਹੀ ਕਰਕੇ ਇਹਨਾਂ ਨੂੰ ਸਾਹ ਆਉਂਦਾ। ਜਦੋਂ ਆਪਾਂ ਕਮਰਾ ਬੰਦ ਕਰ ਦਾਂਗੇ ਹਨਾ, ਸਾਰੀ ਲੋਬੀ ਵਗੈਰਾ ਬੰਦ ਕਰ ਦਾਂਗੇ, ਤਾਂ ਆਪੇ ਇਹ ਮਤਲਬ ਕਿ ਅੱਧ ਮੋਈਆਂ ਜਿਹੀਆਂ ਹੋ ਜਾਣਗੀਆਂ। ਜਦੋਂ ਆਪਾਂ ਬਾਹਰ ਖੋਲਾਂਗੇ ਤੇ ਇਹ ਬਾਹਰ ਭੱਜ ਜਾਣਗੀਆਂ। ਇਸ ਤਰ੍ਹਾਂ ਕਰਕੇ ਤੁਸੀਂ ਸਫਾਈ ਕਰ ਸਕਦੇ, ਨਾਲ ਤਾਂ ਤੁਹਾਡਾ ਪੱਥਰ ਟਾਇਲ ਚਮਕ ਆਊਗਾ, ਨਾਲੇ ਮੱਖੀਆਂ ਭੱਜ ਜਾਣਗੀਆਂ। ਮੱਖੀਆਂ ਆਪਾਂ ਭਜਾਉਣ ਦਾ ਸਭ ਤੋਂ ਆਸਾਨ ਤਰੀਕਾ ਜੀ ਇਹ। ਤੇ ਆਪਣਾ ਪੋਚਾ ਜੇ ਗੱਲ ਕਰੀਏ ਤਾਂ ਇੰਨਾ ਕੁ ਗੰਦਾ ਹੋਇਆ ਪਾਣੀ, ਕਿਉਂਕਿ ਆਪਾਂ ਪਹਿਲਾਂ ਸਾਫ਼ ਪੋਚਾ ਲਾ ਲਿਆ ਸੀਗਾ, ਤਾਂ ਜੋ ਵੀ ਮੁੜ ਕੇ ਇਹ ਗੰਦਾ ਨਾ ਹੋਵੇ, ਸਾਰੇ ਘਰ 'ਚ ਵਰਤਿਆ ਜਾਵੇ, ਵਾਰ-ਵਾਰ ਆਪਾਂ ਨੂੰ ਘੋਲਣ ਦੀ ਜ਼ਰੂਰਤ ਨਾ ਪਵੇ। ਤੇ ਜੇ ਤੁਸੀਂ ਇਕੱਠਾ ਘੋਲ ਕੇ ਰੱਖ ਸਕਦੇ ਆ ਤਾਂ ਬੋਤਲ 'ਚ ਪੰਜ ਸੱਤ ਗੋਲੀਆਂ ਪਾ ਕੇ, ਸ਼ੈਂਪੂ ਪਾ ਕੇ ਤੇ ਇਹਨੂੰ ਇਕੱਠਾ ਘੋਲ ਕੇ ਰੱਖ ਸਕਦੇ, ਦੋ ਚਾਰ ਚਮਚੇ ਰੋਜ਼ ਪਾ ਕੇ, ਡੱਟ ਚਮਚੇ ਪਾ ਕੇ ਤੁਸੀਂ ਵਰਤ ਸਕਦੇ ਆ ਜੀ। ਮੱਖੀਆਂ ਨੇ ਬਹੁਤ ਪਰੇਸ਼ਾਨ ਕੀਤਾ ਤੇ ਇਹ ਸੌਖਾ ਤਰੀਕਾ ਮੱਖੀਆਂ ਨੂੰ ਘਰੋਂ ਭਜਾਉਣ ਦਾ, ਤੇ ਤੁਹਾਨੂੰ ਤੰਗ ਨਹੀਂ ਕਰਨਗੀਆਂ ਮੱਖੀਆਂ। ਤੇ ਤੁਸੀਂ ਇਹ ਟ੍ਰਿਕ ਜ਼ਰੂਰ ਅਪਣਾਇਓ। ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।